ਪਿੰਡ ਤੱਕ ਬੰਦਿਆਂ ਦੀ ਦਵਾਈ ਵੀ, ਮਵੇਸ਼ੀਆਂ ਵਾਸਤੇ ਵੀ, ਔਰ ਉਹਨਾਂ ਨੇ ਜੋ ਉਹਨਾਂ ਦੀ ਫੀਡਬੈਕ ਹੈ, ਹੁਣ ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਕਿ ਉਹਨਾਂ ਨੂੰ, ਕਿਉਂਕਿ ਜਿਹੜਾ ਹਰਾ ਚਾਰਾ ਹੁਣ ਜਿਹੜਾ ਹੈਗਾ ਉਹਦੀ ਦਿੱਕਤ ਆ ਰਹੀ ਆ, ਇਸ ਕਰਕੇ ਜਿਹੜੀ ਮਾਰਕਫੈੱਡ ਦੀ ਫੀਡ ਹੈ ਉਹ ਸ਼ਾਮ ਤੱਕ ਅੱਜ ਪਹੁੰਚ ਜਾਏਗੀ ਉਹਨਾਂ ਨੂੰ। ਰਾਸ਼ਨ ਕਿੱਟਾਂ ਦੀ ਵੀ ਲੋੜ ਹੈ। ਇਹੋ ਜਿਹੇ ਹਾਲਾਤ ਦੇ ਵਿੱਚ ਤਾਂ ਜਿਹੜੇ ਤੁਹਾਡੇ ਕੋਈ ਵਿਰੋਧੀ ਵੀ ਹੁੰਦੇ ਆ ਨਾ ਜੀ, ਜਿਹੜੇ ਨਾਰਮਲ ਹਾਲਾਤਾਂ 'ਚ ਦੁਸ਼ਮਣ ਵੀ ਹੁੰਦੇ ਆ, ਉਹ ਵੀ ਜਾ ਕੇ ਲੰਗਰ ਲਾਉਂਦੇ ਆ ਜੀ, ਉਹ ਵੀ ਜਾ ਕੇ ਰਾਸ਼ਨ ਵੰਡਦੇ ਆ। ਤੇ ਸਾਡੀ ਕੇਂਦਰ ਸਰਕਾਰ ਇਹਨਾਂ ਲੋਕਾਂ ਦਾ, ਸਾਡੇ ਤਾਂ ਪੰਜਾਬ ਦੇ ਵਿੱਚ ਤਾਂ 7-8 ਜ਼ਿਲ੍ਹਿਆਂ ਦੇ ਵਿੱਚ ਜੀ, ਜਿਹੜੇ 8 ਜ਼ਿਲ੍ਹਿਆਂ ਦੇ ਵਿੱਚ ਆ ਲੋਕ ਪਾਣੀ ਦੀ ਮਾਰ ਝੱਲ ਰਹੇ ਆ, ਉਹਨਾਂ ਦੀ ਫਸਲ ਜਿਹੜੀ ਹੈਗੀ ਆ, ਚਾਹੇ ਕਿਸੇ ਕੋਲੇ 2 ਏਕੜ ਆ, ਚਾਹੇ 10 ਏਕੜ ਆ ਜਾਂ 50 ਏਕੜ ਆ, ਜਦੋਂ ਸਾਰੀ ਫਸਲ ਹੀ ਡੁੱਬ ਗਈ, ਉਹਦੀ ਤਾਂ ਮਿਹਨਤ ਵੀ ਡੁੱਬ ਗਈ, ਉਹਦੀ ਤਾਂ ਜਿਹੜਾ ਖਰਚਾ ਕੀਤਾ ਸੀ ਉਹ ਵੀ ਡੁੱਬ ਗਿਆ। ਇਹਨਾਂ ਲੋਕਾਂ ਨੂੰ ਸਹਾਰੇ ਦੀ ਲੋੜ ਹੈ। ਇਹ ਟਾਈਮ ਤਾਂ ਬਿਲਕੁਲ ਹੀ ਮਤਲਬ ਜਿਹੜਾ ਹੈਗਾ, ਜਿਹੜਾ ਕੇਂਦਰ ਸਰਕਾਰ ਹੈ, ਕਹਿੰਦੇ ਸੀ ਅਸੀਂ ਸਤੰਬਰ ਦੇ ਵਿੱਚ ਕੱਟ ਦਿਆਂਗੇ ਇਹ। ਇਹ ਤਾਂ ਜਿਵੇਂ ਮਰੇ ਹੋਏ ਲੋਕਾਂ ਨੂੰ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸਿੰਦੂਰ ਦੀ ਮਾਰ ਵੀ ਇਹਨਾਂ ਨੇ ਝੱਲੀ ਆ, ਤੁਸੀਂ ਲੋਕਾਂ ਨੇ ਝੱਲੀ ਆ ਜੀ। ਇੱਥੇ ਹੀ ਤੁਰੀਆਂ ਫਿਰਦੀਆਂ ਸੀ ਡਰੋਨਾਂ ਅਸਮਾਨ ਦੇ ਵਿੱਚ, ਇੱਥੇ ਹੀ ਗਿਰਦੇ ਸੀਗੇ ਰੌਕਟ ਆ ਕੇ ਜੀ। ਉਹ ਕੋਈ ਗੁਜਰਾਤ ਵਿੱਚ ਤਾਂ ਜਾਂ ਤੁਹਾਡੇ ਬਿਹਾਰ ਵਿੱਚ ਤਾਂ ਕਿਤੇ ਗਏ ਨਹੀਂ ਹੈ ਜੀ, ਜਿਨ੍ਹਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਜਾ ਸਕੇ। ਇਹਨਾਂ ਲੋਕਾਂ ਨੂੰ ਸਪੈਸ਼ਲ ਪੈਕੇਜ ਦੀ ਲੋੜ ਸੀ। ਕੇਂਦਰ ਸਰਕਾਰ ਕਹਿੰਦੀ ਆ ਕਿ ਅਸੀਂ 80 ਕਰੋੜ ਲੋਕਾਂ ਨੂੰ ਰਾਸ਼ਨ ਦਿੰਦੇ ਹਾਂ ਜੀ, ਡਾਕੇ ਮਾਰਦੇ ਆ ਜੀ। ਪੰਜਾਬ 'ਚ ਤਾਂ ਮਿਲਦਾ ਹੀ 1 ਕਰੋੜ 53 ਲੱਖ ਨੂੰ ਮਿਲਦਾ ਸੀ, ਉਹਦੇ 'ਚੋਂ 55 ਲੱਖ ਦਾ ਤਾਂ ਰਾਸ਼ਨ ਕੱਟ ਰਹੇ ਆ ਜੀ ਇਹ। ਪੰਜਾਬ ਦੇ ਵਿੱਚ ਤਾਂ 1 ਕਰੋੜ ਤੋਂ ਵੀ ਘੱਟ ਗਿਆ ਜੀ। ਤੇ ਜੇ ਮੈਂ ਗੱਲ ਕਰਾਂ ਤੁਹਾਡੇ ਇੱਥੇ ਲੋਕਲ, ਜੇ ਗੱਲ ਕਰਾਂ ਤੁਹਾਡੇ ਜਿਹੜੇ ਇਹ ਵਾਲੇ ਜ਼ਿਲ੍ਹੇ ਆ ਜੀ, ਇਹਨਾਂ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਇਹਨਾਂ ਨੇ 80,000 ਲੋਕਾਂ ਦਾ ਪਹਿਲਾਂ ਕੱਟ ਦਿੱਤਾ ਜੀ, ਤਰਨ ਤਾਰਨ 'ਚ 1,54,000 ਦਾ ਕੱਟ ਦਿੱਤਾ ਔਰ ਫਿਰੋਜ਼ਪੁਰ ਦੇ ਵਿੱਚ 92,560। ਤੇ ਇਸੇ ਤਰ੍ਹਾਂ ਜਿਹੜਾ ਹੁਣ ਹੈ ਉਹ ਫਿਰੋਜ਼ਪੁਰ ਦੇ ਵਿੱਚ 1,41,000 ਦਾ ਹੋਰ ਕੱਟਿਆ ਜਾਏਗਾ, ਫਾਜ਼ਿਲਕਾ ਦੇ ਵਿੱਚ 1,06,000 ਦਾ ਹੋਰ ਕੱਟਿਆ ਜਾਏਗਾ। 2 ਲੱਖ ਲੋਕਾਂ ਦਾ ਰਾਸ਼ਨ, ਉਹਨਾਂ ਲੋਕਾਂ ਦਾ ਰਾਸ਼ਨ ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੀ ਮਾਰ ਝੱਲੀ ਆ, ਜਿਹੜੇ ਹੜ੍ਹਾਂ ਦੀ ਮਾਰ ਥੱਲੇ ਆ। ਔਰ ਇਸ ਸਮੇਂ ਦੇ ਉੱਤੇ ਜਦੋਂ ਆਪਰੇਸ਼ਨ ਸਿੰਦੂਰ ਹੋਇਆ ਸੀਗਾ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਨੂੰ, ਡਿਫੈਂਸ ਮਿਨਿਸਟਰ ਨੂੰ ਇਹਨਾਂ ਦਾ ਬਾਰਡਰ ਏਰੀਆ ਦਾ ਆ ਕੇ ਦਿੱਕਤਾਂ ਦੇਖਣੀਆਂ ਚਾਹੀਦੀਆਂ, ਆਪਣਾ ਆ ਕੇ ਲੋਕ ਕਿਹੜੇ ਹਾਲਾਤ ਵਿੱਚ ਰਹਿੰਦੇ ਉਹ ਦੇਖਣੇ ਚਾਹੀਦੇ ਆ। ਜੇ ਪੰਜਾਬ ਦੇ ਸਾਰੇ ਮੰਤਰੀ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਸਕਦੇ ਆ, ਤੇ ਜਿਹੜੇ ਕੇਂਦਰ ਦੇ ਮੰਤਰੀ ਆ, ਕਿਉਂ ਜੀ ਉਹ ਕਿਸੇ ਹੋਰ ਦੇਸ਼ ਦੇ? ਉਹ ਵੀ ਇਸੇ ਦੇਸ਼ ਦੇ ਵਸਿੰਦੇ ਆ ਜੀ, ਉਹਨਾਂ ਨੂੰ ਵੀ ਇਸ ਦੇਸ਼ ਦੇ ਲੋਕਾਂ ਨੇ ਚੁਣਿਆ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਜੀ, ਜਿਹੜੇ ਸਾਰੇ, ਚਲੋ ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ, ਜੇ ਉਹ ਵਿਦੇਸ਼ਾਂ ਵਿੱਚ ਜਾ ਸਕਦੇ ਆ ਤੇ ਏਰੀਅਲ ਸਰਵੇ ਉਹ ਵੀ ਕਰ ਸਕਦੇ ਆ ਜੀ ਆ ਕੇ। ਔਰ ਜਿਹੜੇ ਉਹਨਾਂ ਦੇ ਮੰਤਰੀ ਹੈਗੇ ਆ, ਉਹਨਾਂ ਨੂੰ ਵੀ ਭੇਜਣਾ ਚਾਹੀਦਾ। ਜਿਵੇਂ ਸਾਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਆਪ ਖੁਦ ਵੀ ਗਏ ਆ ਔਰ ਅਸੀਂ ਇਕੱਲੇ ਇਕੱਲੇ ਜਿਹੜੇ ਹੈਗੇ ਆ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਕੇ ਉੱਥੇ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਅਸੀਂ ਪਹੁੰਚਾ ਰਹੇ ਆ। ਤੇ ਕੇਂਦਰ ਦੇ ਮੰਤਰੀ ਕਿਉਂ ਨਹੀਂ ਆ ਸਕਦੇ ਜੀ? ਉਹਨਾਂ ਦਾ ਕੰਮ ਰਾਸ਼ਨ ਕੱਟ ਹੈ, ਉੱਥੇ ਏਅਰ ਕੰਡੀਸ਼ਨ ਕਮਰਿਆਂ ਵਿੱਚ ਬਹਿ ਕੇ ਨਹੀਂ ਪਤਾ ਲੱਗਦਾ ਲੋਕਾਂ ਦੀ ਦੁੱਖ ਤਕਲੀਫ ਕੀ ਆ। ਇੱਥੇ ਆਉਣ, ਜਿਵੇਂ ਅਸੀਂ ਹੜ੍ਹਾਂ ਦੇ ਪਾਣੀ ਦੇ ਵਿੱਚੋਂ ਲੰਘ ਕੇ ਗਏ ਆ ਨਾ ਜੀ, ਮੈਨੂੰ ਪਤਾ ਲੱਗਿਆ ਕੱਲ੍ਹ ਕੁਛ ਆਏ ਸੀਗੇ ਜੀ, ਕਾਂਗਰਸ ਦੇ ਐਮਪੀ ਆਏ ਸੀ, ਕੋਈ ਹੋਰ ਬੰਦੇ ਵੀ ਆਏ ਸੀ, ਪਿੱਛੋਂ ਦੂਰੋਂ ਖੜ੍ਹ ਕੇ ਮੁੜ ਜਾਂਦੇ ਆ ਜੀ, ਅੱਗੇ ਜਾ ਕੇ ਆਪਣਾ ਮਰਨਾ ਥੋੜ੍ਹੀ ਆ ਜੀ।
ਲੋਕਾਂ ਨੂੰ ਮਰਨ ਲਈ ਛੱਡ ਦਿਓ। ਪਹਿਲਾਂ ਜੇ ਜੰਗ ਲੱਗੇ ਤਾਂ ਵੀ, ਜੇ ਹੜ੍ਹ ਆਉਣ ਤਾਂ ਵੀ, ਹੋਰ ਕੋਈ ਬਿਮਾਰੀ ਫੈਲੇ ਤਾਂ ਵੀ, ਇਹਨਾਂ ਨੂੰ ਤਾਂ ਜੇ ਸਪੈਸ਼ਲ ਪੈਕੇਜ ਦੀ ਬਿਹਾਰ ਨੂੰ ਕੀ ਲੋੜ ਹੈ ਜੀ? ਇਹਨਾਂ ਨੂੰ ਲੋੜ ਹੈ ਜੀ ਜਿਹੜੇ ਬਾਰਡਰ ਦੇ ਉੱਤੇ ਗੋਲੀਆਂ ਖਾਂਦੇ, ਇਹਨਾਂ ਨੂੰ ਲੋੜ ਹੈ ਜਿਹੜੇ ਤੁਹਾਡੇ ਇੱਥੇ ਇਸ ਹਾਲਾਤ ਦੇ ਵਿੱਚ ਅਨਾਜ ਪੈਦਾ ਕਰਕੇ ਦੇਸ਼ ਦਾ ਢਿੱਡ ਭਰ ਰਹੇ ਆ, ਤੇ ਤੁਸੀਂ ਉਹਨਾਂ ਦੇ ਬੱਚਿਆਂ ਦੇ ਮੂੰਹ 'ਚੋਂ ਬੁਰਕੀਆਂ ਖਿੱਚ ਰਹੇ ਹੋ ਜੀ। ਮਤਲਬ ਇਹ ਬਹੁਤ ਅਫਸੋਸ ਦੀ ਗੱਲ ਹੈ ਜੀ। ਮੈਂ ਉਮੀਦ ਕਰਦਾ ਕਿ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ ਜੀ। ਜਿਹੜੇ ਬੀਜੇਪੀ ਵਾਲੇ ਆ, ਇਹ ਕਿਤੇ ਵੋਟ ਚੋਰੀ ਕਰ ਰਹੇ ਆ ਜੀ, ਕਿਤੇ ਰਾਸ਼ਨ ਚੋਰੀ ਕਰ ਰਹੇ ਆ, ਪੰਜਾਬ ਦਾ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਡਾਟਾ ਚੋਰੀ ਕਰ ਰਹੇ ਆ ਲੋਕਾਂ ਦੇ ਵਿੱਚੋਂ ਜਾ ਕੇ। ਇਹ ਡਾਟਾ ਕਲੈਕਸ਼ਨ ਦਾ ਟਾਈਮ ਹੈ ਜੀ। ਜਾਓ ਪਿੰਡਾਂ 'ਚ ਜਾਓ, ਲੋਕ ਬਹੁਤ ਸਾਰੇ ਜਿਹੜੇ ਐਨਜੀਓਜ਼ ਆ, ਪਿੰਡਾਂ ਦੀ ਸੰਗਤ ਹੈ, ਉਹ ਲੰਗਰ ਬਣਾ ਕੇ, ਪਾਣੀ ਦੀਆਂ ਬੋਤਲਾਂ ਲੈ ਕੇ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਆ, ਚਾਰੇ ਦੀਆਂ ਟਰਾਲੀਆਂ ਭਰ ਕੇ ਲੈ ਕੇ ਜਾ ਕੇ ਕਰਿਆ। ਤੁਸੀਂ ਵੀ ਕੋਈ ਚੰਗਾ ਕੰਮ ਕਰੋ ਜ਼ਿੰਦਗੀ ਦੇ ਵਿੱਚ। ਤੁਸੀਂ ਲੋਕਾਂ ਦੇ ਪੇਟ ਦੇ ਉੱਤੇ ਲੱਤ ਨਾ ਮਾਰੋ, ਇਹਨਾਂ ਦੇ ਮੂੰਹ 'ਚ ਬੁਰਕੀਆਂ ਨਾ ਖੋਹੋ ਇਹਨਾਂ ਦੇ ਬੱਚਿਆਂ ਦੀਆਂ। ਛੋਟੇ ਛੋਟੇ ਬੱਚੇ ਆ ਜੀ, ਸਾਰੇ ਪਾਸੇ ਪਾਣੀ ਨਾਲ ਘਿਰੇ ਹੋਏ ਆ। ਕੀ ਜ਼ਿੰਦਗੀ ਹੈ ਜੀ ਉਹਨਾਂ ਬੰਦਿਆਂ ਦੀ ਜੀ? ਇਹਨਾਂ ਨੂੰ ਲੋੜ ਹੈ ਸਪੈਸ਼ਲ ਪੈਕੇਜ ਦੀ, ਇਹਨਾਂ ਨੂੰ ਲੋੜ ਆ ਬਾਰਡਰ ਏਰੀਆ ਡਿਵੈਲਪਮੈਂਟ। ਇਹਨਾਂ ਨੂੰ ਜਿਹਨਾਂ ਦੀ ਫਸਲ ਮਰ ਗਈ ਹੈ, ਇਹਨਾਂ ਦੀ ਮਦਦ ਕਰੋ ਤੁਸੀਂ। ਇਹੀ ਤੁਹਾਡੇ 65 ਦੀ ਲੜਾਈ ਵਿੱਚ ਤੁਹਾਡੇ ਇਹ ਕੰਮ ਆਏ ਜੀ, 71 ਦੀ ਲੜਾਈ 'ਚ ਇਹ ਕੰਮ ਆਏ ਤੁਹਾਡੇ। ਬਾਰਡਰ ਦੀ ਰਾਖੀ ਇਹਨਾਂ ਦੇ ਬੱਚੇ ਕਰਦੇ ਆ ਜੀ। ਇਹਨਾਂ ਦੇ ਬੱਚਿਆਂ ਨੂੰ ਸਪੈਸ਼ਲ ਨੌਕਰੀਆਂ ਦਾ ਪੈਕੇਜ ਔਰ ਕੇਂਦਰ ਸਰਕਾਰ ਵੱਲੋਂ ਜਿਹੜਾ ਪਹਿਲਾਂ ਬਾਰਡਰ ਏਰੀਆ ਅਲਾਉਂਸ ਹੁੰਦਾ ਸੀਗਾ, ਉਹਨੂੰ ਵਧਾਉਣ ਦੀ ਲੋੜ ਹੈ। ਔਰ ਇਹਨਾਂ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਕੋਈ ਨਾ ਕੋਈ ਵੱਡਾ ਇਕਨੋਮਿਕ ਪੈਕੇਜ ਜਿਹੜੇ ਬਾਰਡਰ ਡਿਸਟ੍ਰਿਕਟ ਆ, ਚਾਹੇ ਪੰਜਾਬ ਦੇ ਆ ਜੀ, ਚਾਹੇ ਜੰਮੂ ਦੇ ਆ, ਜਾਂ ਹੋਰ ਜਿਹੜੇ ਸੂਬੇ ਨਾਲ ਲੱਗਦੇ ਆ, ਰਾਜਸਥਾਨ ਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬਾਰਡਰ ਵਾਲੇ ਲੋਕਾਂ ਨੂੰ ਕੁਛ ਨਾ ਕੁਛ ਐਡੀਸ਼ਨਲ ਸਹੂਲਤਾਂ ਮਿਲਣੀਆਂ ਚਾਹੀਦੀਆਂ। ਪਹਿਲਾਂ ਜਿੰਨੇ ਕਰਮਚਾਰੀ ਹੁੰਦੇ ਸੀ, ਸਾਡੇ ਡਾਕਟਰ ਸੀ, ਉਹਨਾਂ ਨੂੰ ਸਪੈਸ਼ਲ ਭੱਤਾ ਮਿਲਦਾ ਹੁੰਦਾ ਸੀ, ਟੀਚਰਸ ਨੂੰ ਸਪੈਸ਼ਲ ਭੱਤਾ ਮਿਲਦਾ ਸੀ, ਉਹਦੇ ਨਾਲ ਕਰਮਚਾਰੀ ਜਾਂਦੇ ਸੀ ਉੱਥੇ। ਉਹ ਵੀ ਮਿਲਣੇ ਚਾਹੀਦੇ ਆ ਸਾਰੇ, ਉਹ ਬੰਦ ਕਰਤੇ ਇਹਨਾਂ ਨੇ। ਸਾਰੇ ਤਰ੍ਹਾਂ ਦੀਆਂ ਸਹੂਲਤਾਂ ਬਾਰਡਰ ਵਾਲੇ ਬੰਦਿਆਂ ਨੂੰ ਜਿਹੜੇ ਗੋਲੀਆਂ ਦਾ ਸਾਹਮਣਾ ਕਰਦੇ, ਉਹ ਬੰਦ ਕਰ ਰਹੇ ਆ। ਇਹਦੀ ਮੈਂ ਨਿੰਦਾ ਕਰਦਾ ਔਰ ਮੈਂ ਉਮੀਦ ਕਰਦਾ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਆਉਣਗੇ, ਇਹਨਾਂ ਇਲਾਕਿਆਂ ਦਾ ਦੌਰਾ ਕਰਨਗੇ। ਉਸ ਤੋਂ ਬਾਅਦ ਜਾ ਕੇ ਦੇਖੋ ਜੇ ਤੁਹਾਡੀ ਹਿੰਮਤ ਪੈਂਦੀ ਆ। ਤੁਸੀਂ ਇੱਕ ਵਾਰੀ ਨਾ ਪਿੰਡਾਂ ਦੇ ਵਿੱਚ ਜਾਓ, ਪਾਣੀ ਦੇ ਵਿੱਚ ਜਾਓ, ਲੋਕਾਂ ਦੇ ਵਿੱਚ, ਜਿਵੇਂ ਮੈਂ ਜਾ ਕੇ ਆਇਆ, ਲੋਕਾਂ ਦੇ ਹਾਲਾਤ ਦੇਖੋ। ਤੁਸੀਂ ਕਹੋਗੇ ਸਾਤੋਂ ਗਲਤੀ ਹੋ ਗਈ, ਤੁਸੀਂ ਮਾਫੀ ਮੰਗੋਗੇ। ਤੁਹਾਨੂੰ ਰੱਬ ਵੀ ਮਾਫ ਨਹੀਂ ਕਰੇਗਾ, ਤੁਹਾਨੂੰ ਰੱਬ ਵੀ ਤੁਹਾਨੂੰ ਮਾਫ ਨਹੀਂ ਕਰੇਗਾ ਜਿਹੜਾ ਤੁਸੀਂ ਗੁਨਾਹ ਕਰ ਰਹੇ ਹੋ, ਜੇ ਤੁਸੀਂ ਇਹਨਾਂ ਲੋਕਾਂ ਦਾ ਰਾਸ਼ਨ ਕੱਟ ਰਹੇ ਹੋ। ਸੋ ਮੈਂ ਇਹ ਬੇਨਤੀ ਕਰਦਾ ਜੀ ਆਪਣੇ ਪ੍ਰਧਾਨ ਮੰਤਰੀ ਜੀ ਨੂੰ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਆ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਪ੍ਰਧਾਨ ਮੰਤਰੀ ਜੀ ਆਪਣੇ ਮੰਤਰੀਆਂ ਨੂੰ ਰੋਕੋ ਕਿ ਕੋਈ ਰਾਸ਼ਨ ਨਹੀਂ ਕੱਟਣਾ ਔਰ ਇੱਕ ਸਪੈਸ਼ਲ ਪੈਕੇਜ ਜਿਹੜੇ ਪੰਜਾਬ ਦੇ ਬਾਰਡਰ ਡਿਸਟ੍ਰਿਕਟ ਆ ਉਹਨਾਂ ਨੂੰ ਸਪੈਸ਼ਲ ਪੈਕੇਜ ਦਿਓ ਉਹਨਾਂ ਨੂੰ। ਬਹੁਤ ਬਹੁਤ ਧੰਨਵਾਦ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ
ਹੈ ਜੀ, ਉਹ ਮੈਂ ਨੋਟ ਕੀਤਾ। ਦੂਜਾ ਉਹਨਾਂ ਦੇ ਵਿੱਚ ਹੈਗਾ ਕਿ ਉਹਨਾਂ ਕੋਲੇ ਮਲਕੀਅਤ ਦੇ ਅਜੇ ਰਜਿਸਟਰੀ ਉਹਨਾਂ ਦੇ ਨਾਂ ਤੇ ਨਹੀਂ ਹੁੰਦੇ, ਕੱਚੇ ਕਹਿੰਦੇ ਆ ਉਹ ਵੀ ਸਾਨੂੰ, ਹਾਂਜੀ, ਸਾਨੂੰ ਕਹਿੰਦੇ ਕੱਚੀਆਂ ਜ਼ਮੀਨਾਂ ਕਹਿੰਦੇ ਪੱਕੀਆਂ ਕਰ ਦਿਓ।
ਕੱਚੀਆਂ ਜ਼ਮੀਨਾਂ।
ਇਹ ਮੈਂ ਸਾਰੇ ਜਿਹੜੇ ਸਾਡੀ ਜਿਹੜੀ ਕਮੇਟੀ ਬਣੀ ਆ, ਮੈਂ ਉਹਦੇ ਵੱਲੋਂ ਆਪਣੇ ਮੁੱਖ ਮੰਤਰੀ ਨਾਲ ਵੀ ਗੱਲ ਕਰਾਂਗੇ, ਅਸੀਂ ਕੇਂਦਰ ਨਾਲ ਵੀ ਟੇਕ ਅਪ ਕਰਾਂਗੇ। ਉਹ ਹੋਣਾ ਚਾਹੀਦਾ। ਕੋਈ ਵੀ ਮੁਆਵਜ਼ਾ ਆਉਂਦਾ, ਉਹਨਾਂ ਨੂੰ ਦਿੱਕਤ ਆਉਂਦੀ ਹੈ ਜੀ, ਕਿਉਂਕਿ ਕੱਚੀਆਂ ਜ਼ਮੀਨਾਂ ਹੈਗੀਆਂ, ਉਹਨਾਂ ਦੇ ਨਾਂ ਤੇ ਨਹੀਂ ਹੈ, ਔਰ ਹੋਰ ਵੀ ਜਿਹੜੀਆਂ ਉਹਨਾਂ ਦੀ ਦਿੱਕਤਾਂ ਹੈਗੀਆਂ, ਸਾਰੀ ਮੈਂ ਲਿਸਟ ਬਣਾਈ ਹੈ। ਅੱਛਾ ਪੁਆਇੰਟ ਹੈ ਜੀ।
ਤੁਸੀਂ ਆਂਕੜਾ ਦੱਸ ਰਹੇ ਸੀ ਵੀ ਜਿਹੜਾ ਰਾਸ਼ਨ ਦੇ ਕਾਰਡ ਜਿਹੜੇ ਕੱਟੇ ਗਏ ਜੀ, ਪਰ ਉਧਰ ਹੀ ਭਾਜਪਾ ਵੱਲੋਂ ਜਿਹੜੇ ਲੋਕ ਭਲਾਈ ਕੈਂਪ ਲਗਾਏ ਜਾ ਰਹੇ ਨੇ, ਤੁਸੀਂ ਜਾਣਦੇ ਹੋਵੋਗੇ, ਜਿਵੇਂ ਪਿੱਛੇ ਗ੍ਰਿਫਤਾਰੀਆਂ ਵੀ ਹੋਈਆਂ ਨੇ।
ਲੋਕ ਭਲਾਈ ਸ਼ਬਦ, ਕਿਹੜੇ ਲੋਕਾਂ ਦੀ ਭਲਾਈ ਜੀ? ਜਿਹੜੇ ਡੁੱਬੇ ਹੋਏ ਉਹਨਾਂ ਦੇ ਰਾਸ਼ਨ ਕੱਟ ਕੇ ਕਿਵੇਂ ਭਲਾਈ ਹੋ ਜਾਊਗੀ ਉਹਨਾਂ ਦੀ ਜੀ? ਤੁਸੀਂ ਦੇਖੋ, ਇੱਕ ਗੱਲ ਹੋਰ ਦੇਖੋ ਜੀ ਤੁਸੀਂ, ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ ਜੀ, ਰਾਸ਼ਨ ਕਾਰਡ ਉਹਨਾਂ ਨੇ ਬਣਾਏ। ਫਿਰ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਹੋਰ 4-5 ਲੱਖ ਐਡ ਕਰਤੇ ਜੀ ਵਿੱਚ। ਸਾਡੀ ਸਰਕਾਰ ਆਉਣ ਤੋਂ ਬਾਅਦ ਸਾਨੂੰ ਇੱਕ ਵੀ ਕਾਰਡ ਨਹੀਂ ਬਣਾਉਣ ਦਿੱਤਾ ਜੀ ਇਹਨਾਂ ਨੇ। ਅਸੀਂ ਕੱਟੇ ਜ਼ਰੂਰ ਆ, ਅਸੀਂ ਇਹ ਕਿਹਾ ਵੀ ਜਿਹੜਾ ਬੰਦਾ ਗੁਜ਼ਰ ਗਿਆ, ਜਿਹਦੀ ਡੈਥ ਹੋ ਗਈ, ਉਹਦਾ ਕਾਰਡ ਕੱਟਿਆ ਜਾਊਗਾ, ਉਹਦੇ ਨਾਲ ਕਾਰਡ ਅਸੀਂ ਕੱਟੇ ਜ਼ਰੂਰ ਆ। ਕਾਰਡ ਤਾਂ ਇਹਨਾਂ ਨੇ ਬਣਾਏ ਹੋਏ ਸੀ ਜੀ। ਉਹ ਅਕਾਲੀ ਬੀਜੇਪੀ ਦੀ ਸਰਕਾਰ ਦੇ ਵਿੱਚ ਵੀ 10 ਸਾਲ ਠੀਕ ਸੀ। ਉਸ ਤੋਂ ਬਾਅਦ ਜਿਹੜੀ 5 ਸਾਲ ਪਹਿਲਾਂ, 5 ਸਾਲ ਜਿਹੜੀ 17 ਤੋਂ 22 ਜਿਹੜੀ ਕਾਂਗਰਸ ਦੀ ਸਰਕਾਰ ਸੀ, 10 ਸਾਲ 'ਚ, ਉਹ 20 ਸਾਲ ਸਾਰੇ ਰਾਸ਼ਨ ਕਾਰਡ ਸਾਰੇ ਠੀਕ ਸੀ ਬੰਦੇ ਉਹ। ਹੁਣ ਸਾਡੀ ਸਰਕਾਰ ਆਈ ਹੈ, ਇਹ ਬਾਰਡਰ ਡਿਸਟ੍ਰਿਕਟ ਨੂੰ ਡੀਸਟੇਬਲਾਈਜ਼ ਕਰਨ ਵਾਲੀ ਗੱਲ ਹੈ।
ਸਰ, ਕੱਲ ਸੁਖਬੀਰ ਬਾਦਲ ਦਾ ਇੱਕ ਦਾਅਵਾ ਸੀਗਾ ਜਦੋਂ ਇੱਧਰ
ਦੇਖੋ, ਜਦੋਂ ਕੋਈ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ, ਉਹਦੇ ਵਿੱਚ ਤਿੰਨ ਸਟੇਜਸ ਹੁੰਦੀਆਂ ਉਹਦੀਆਂ। ਜੀ। ਪਹਿਲਾ ਰੈਸਕਿਊ, ਫਿਰ ਰਿਲੀਫ। ਅਸੀਂ ਜਿਹੜਾ ਰੈਸਕਿਊ ਹੈ ਉਹ ਸਾਰਾ ਕਰ ਚੁੱਕੇ ਹਾਂ ਜੀ। ਹੁਣ ਅਸੀਂ ਰਿਲੀਫ ਵਾਲੀ ਫੇਜ਼ ਦੇ ਵਿੱਚ ਹੈ। ਉਹਦੇ ਵਿੱਚ ਜਿਵੇਂ ਮੈਂ ਹੁਣ ਅੱਜ ਗਿਆ ਉੱਥੇ, ਜਿਵੇਂ ਕਪੂਰਥਲੇ 'ਚ ਬੌਪਰ ਏਰੀਆ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਦਾ, ਉੱਥੇ ਮਿਲ ਰਿਹਾ ਸੀਗਾ। ਇੱਥੇ ਜਿਹੜਾ ਸੀਗਾ ਅੱਜ ਮੈਂ ਸ਼ੁਰੂ ਕਰਾਤਾ ਕਿ ਜਿਹੜੀ ਇੱਕ ਤਾਂ ਐਨੀਮਲਸ ਵਾਸਤੇ ਸਾਈਲੇਜ ਹੈ ਔਰ ਜਿਹੜੀ ਮਾਰਕਫੈੱਡ ਦੀ ਫੀਡ ਹੈ ਉਹ ਭੇਜੋ, ਰਾਸ਼ਨ ਕਿਟਸ ਭੇਜੋ। ਪਾਣੀ ਉੱਥੇ ਆਰਓ ਲੱਗੇ ਹੋਏ ਸੀ, ਮੈਂ ਵੀ ਪੀ ਕੇ ਆਇਆ, ਚਾਹ ਵੀ ਪੀ ਕੇ ਆਇਆ, ਪਾਣੀ ਵੀ ਪੀ ਕੇ ਆਇਆ। ਪਾਣੀ ਦੇ ਵਿੱਚ ਦਿੱਕਤ ਨਹੀਂ ਸੀ, ਉਹਦੀ ਮੈਂ ਟੈਸਟਿੰਗ ਵੀ ਕਰਵਾ ਰਿਹਾ। ਵਟਰਨਰੀ ਵਾਲੇ ਜਿਹੜੇ ਦੂਜੇ ਡਾਕਟਰ ਹੈ ਸਾਡੇ ਵਾਲੇ, ਇਹ ਸਾਰੇ ਜਾ ਕੇ ਦਵਾਈ ਅਖੀਰਲੇ ਪਿੰਡ ਤੱਕ ਜਿਹੜਾ ਤੁਹਾਡਾ ਮੁਆਵਜ਼ੇ ਸ਼ੇਰ ਤੱਕ।
ਸਰ, ਮੇਰਾ ਇੱਕ ਛੋਟਾ ਜਿਹਾ
ਤੁਹਾਡਾ ਉਸ ਤੇ ਤੁਹਾਡੇ ਉਹਦੇ ਤੇ ਆ ਰਿਹਾ ਮੈਂ। ਹੁਣ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਪਾਣੀ ਰਿਸੀਡ ਕਰੇਗਾ, ਉਹ ਇਹਨਾਂ ਨੂੰ ਸਾਰੀ ਕੰਪਨਸੇਸ਼ਨ ਵੀ ਦਿਆਂਗੇ ਜੀ ਅਸੀਂ। ਉਹ ਅਸੀਂ ਜਿਹੜੀਆਂ ਸੀਲਿੰਗ ਆ ਉਹਨਾਂ ਨੂੰ ਵੀ ਹਟਾਵਾਂਗੇ ਜੀ ਅਸੀਂ। ਤੇ ਇਸ ਦੇ ਬਾਵਜੂਦ ਜਿਹੜਾ ਦੂਜਾ ਹੈਗਾ ਵੀ ਜਿਹੜਾ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਅੱਜ ਤੱਕ ਨਹੀਂ ਹੋਇਆ, ਜੋ ਅਸੀਂ ਕਰਨ ਜਾ ਰਹੇ ਹਾਂ, ਉਹ ਹੈਗਾ ਕਿ ਇਹਨਾਂ ਨੂੰ ਜਿਹੜਾ ਰਿਹੈਬਿਲਿਟੇਸ਼ਨ ਵਾਸਤੇ ਤਾਂ ਜੋ ਸਾਰੇ ਸਟੈਪਸ ਹੁੰਦੇ ਆ, ਉਹ ਸਾਰੇ ਕਰਾਂਗੇ ਅਸੀਂ। ਜੋ ਅੱਜ ਤੱਕ ਨਹੀਂ ਹੋਇਆ, ਉਹਨਾਂ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੌ ਕੈਬਨਿਟ ਮਿਨਿਸਟਰ ਦੀ ਕਮੇਟੀ ਬਣਾਈ ਆ, ਜਿਹਦੇ ਵਿੱਚ ਮੈਂ ਵੀ ਹੈਗਾ। ਅਸੀਂ ਸਾਰੇ ਏਰੀਏ ਦਾ ਸਰਵੇ ਕਰਕੇ ਕਿ ਜੇ ਆਪਣੇ ਕੋਲੇ ਜਿਸ ਤਰ੍ਹਾਂ 88 ਦੇ ਹੜ੍ਹ ਜਿਹੜੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਹੈ, ਜਿਹੜੇ 23 ਦੇ ਵਿੱਚ ਵੀ ਆਏ ਸੀ ਉਹ ਇਸ ਤੋਂ ਮਾੜੇ ਸੀ ਹੁਣ ਤੱਕ ਦੇ ਜੋ ਅੱਜ ਦੇ ਹਾਲਾਤ ਆ। ਕੱਲ੍ਹ ਦਾ ਆਪਾਂ ਕਹਿ ਨਹੀਂ ਸਕਦੇ, ਕੋਈ ਅਚਾਨਕ ਬਾਰਿਸ਼ ਹੋ ਜਾਏ। ਤੇ ਅਸੀਂ ਬਹੁਤ ਸਾਡੇ ਜਿਹੜੇ ਜਿੰਨੇ ਵੀ ਸਾਡੇ ਚਾਹੇ ਮੰਤਰੀ ਜੀ ਗੋਇਲ ਸਾਹਿਬ ਹੈ, ਸੈਕਟਰੀ ਹੈ ਕ੍ਰਿਸ਼ਨ ਕੁਮਾਰ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨੂੰ ਇੱਕ ਕੰਟਰੋਲਡ ਮੈਨਰ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾਵੇ, ਭਾਖੜੇ ਦੀ ਤੇ ਉਹਨਾਂ ਦੀ ਪੌਂਗ ਡੈਮ ਦੀ ਆਪਸ ਦੇ ਵਿੱਚ ਵੀ ਉਹਨਾਂ ਨੂੰ ਕੀਤਾ ਜਾਵੇ। ਇਸ ਤੋਂ ਸਿਵਾਏ ਸਾਡੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਇਹਦੀ ਕਪੈਸਿਟੀ, ਜਿਹੜੀ ਰਿਵਰਸ ਦੀ ਕਪੈਸਿਟੀ ਆ, ਡੀਸਿਲਟਿੰਗ ਕਰਕੇ ਲੋਕਾਂ ਨਾਲ ਮਿਲ ਕੇ ਜੇ ਸਾਨੂੰ ਕੋਈ ਜ਼ਮੀਨ ਦਾ ਕੋਈ ਮੁਆਵਜ਼ਾ ਦੇ ਕੇ ਹੋਰ ਕਰਨਾ ਪੈਂਦਾ, ਉਹਨਾਂ ਦੀ ਜਿਹੜੀ ਪਾਣੀ ਦੀ ਕੈਰੀਇੰਗ ਕਪੈਸਿਟੀ, ਤਾਂ ਕਿ ਦਰਿਆ ਦੇ ਵਿੱਚੋਂ ਪਾਣੀ ਲੰਘ ਜੇ ਜਿਹੜਾ ਹੋਵੇ, ਉਹਦੀ ਕਪੈਸਿਟੀ ਦੁੱਗਣੀ ਜਾਂ ਤਿੱਗਣੀ ਕਰਨੀ ਪਏਗੀ। ਇਸ ਤੋਂ ਸਿਵਾਏ ਜਿਹੜੇ ਲੋਕਾਂ ਦੇ ਵਿੱਚ ਇੱਕ ਸੁਜੈਸ਼ਨ ਇਹ ਵੀ ਆਈ ਆ ਕਿ ਲੋਕ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਵੱਡੇ ਵੱਡੇ ਲੇਕਸ ਬਣਾ ਲੈਣ, ਜਿਹਦੇ ਕੋਲ 50 ਏਕੜ ਹੈ, 100 ਏਕੜ ਹੈ, ਉਹਦੇ 80 ਏਕੜ 'ਚ ਫਸਲ ਨਾ ਮਰੇ, 20 ਏਕੜ ਦਾ ਅਗਲਾ ਲੇਕ ਬਣਾ ਲੇ ਜੀ, ਉਹਦੇ 'ਚ ਵੀ ਅਚਾਰ ਬਣਾ ਲਿਓ। ਸੋ ਇਹ ਲੌਂਗ ਟਰਮ ਪਲੈਨਿੰਗ ਵੀ ਅਸੀਂ ਜਿਹੜੀ ਹੈਗੀ ਆ ਸਾਰਾ ਡਾਟਾ ਸਟੱਡੀ ਕਰਕੇ ਉਹ ਉੱਪਰੋਂ ਪੌਂਗ ਡੈਮ ਤੋਂ ਲੈ ਕੇ, ਭਾਖੜੇ ਤੋਂ ਲੈ ਕੇ ਕਿ ਪਾਣੀ ਪਿੱਛੇ ਜਿੰਨਾ ਆਪਾਂ ਰੋਕ ਸਕਦੇ ਹਾਂ, ਤਾਂ ਕਿ ਉਹ ਹਰੀਕੇ ਪੱਤਣ ਤੱਕ ਆਂਦਾ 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 ਉਹਨੂੰ ਆਪਾਂ ਜਿੰਨਾ ਘੱਟ ਕਰ ਸਕਦੇ ਹਾਂ, ਉਹਦੀ ਰਿਡਕਸ਼ਨ ਕਰ ਸਕਦੇ ਹਾਂ, ਇਹ ਵੀ ਕਰਾਂਗੇ।